ਲਓ ਭਾਜੀ, ਫੜੋ ਗਰਮ ਗਰਮ।
ਹਾਂ, ਲਿਆਓ ਫਿਰ ਪੈਸੇ, ਮੈਂ ਜਾਵਾਂ ਯਾਰ, ਮੈਂ ਕੰਮ ਜਾਣਾ ਕਿਤੇ ਗਾਂਹ।
ਉਹ ਭਾਜੀ, ਥੋੜਾ ਹੌਸਲਾ ਰੱਖੋ, ਸਾਰਾ ਕੁਝ ਇੰਤਜ਼ਾਮ ਕੀਤਾ ਵਾ, ਕੋਈ ਨਹੀਂ, ਆਉਂਦਾ ਪਿੰਦਰ।
ਯਾਰ, ਕਿੱਦਣ ਦਾ ਤੁਹਾਨੂੰ ਫੋਨ ਕੀਤਾ, 10 ਦਿਨ ਹੋ ਗਏ ਆ। ਤੁਸੀਂ ਅੱਜ ਦੀ ਤਰੀਕ ਦਿੱਤੀ ਸੀ ਮੈਨੂੰ। ਤੁਸੀਂ ਬੰਦਿਆਂ ਵਾਲੇ ਕੰਮ ਕਰ ਲਿਆ ਕਰੋ ਕਿਤੇ, ਜੇ ਤੁਸੀਂ ਸਾਰੀ ਉਮਰ ਇਸ ਤਰ੍ਹਾਂ ਹੀ ਲੰਘ ਜਾਣੀ ਤੁਹਾਡੀ।
ਭਾਜੀ, ਤੁਸੀਂ ਤਾਂ ਐਵੇਂ ਗਰਮ ਹੁੰਦੇ ਜਾਣ ਡੇ ਜੇ, ਤੁਹਾਡੀ ਫਿਕਰ ਹੀ ਸਾਨੂੰ, ਤੁਹਾਡੇ ਮਾਰੇ ਹੀ ਪਿੰਦਰ ਗਿਆ ਵਾ, ਤੇ ਐਵੇਂ ਨਾ ਏਡੀ ਛੇਤੀ ਕਾਹਲੇ
ਮਤਲਬ ਕਿ ਤੁਸੀਂ ਜਵਾਈ ਭਾਈ ਦੀ ਇੱਜ਼ਤ ਨਹੀਂ ਕਰਨੀ ਮਾਸਾ ਵੀ?
ਉਹ ਨਾ ਨਾ, ਏਦਾਂ ਹੋ ਸਕਦਾ ਵਾ? ਤੁਸੀਂ ਪਹਿਲਾਂ
ਕਰਨ ਤੇ ਡੇ ਜੇ, ਹੋਰ ਕੀ ਕਰਨਾ ਯਾਰ, ਤੁਸੀਂ ਕਿੱਦਣ ਦਾ ਕਿਹਾ ਪੈਸਿਆਂ ਵੱਲੋਂ?
ਉਹ ਵੇਲਾ ਕੁਵੇਲਾ ਹੋ ਜਾਂਦਾ ਜੀ, ਇੱਕ ਦੋ ਹੀ ਥਾਈਂ ਕਿਹਾ ਇਹ ਬੰਦਿਆਂ ਨੂੰ, ਤੇ ਪੈਰ ਤੇ ਆਣ ਕੇ ਉਹਨਾਂ ਨੇ ਨਾ ਜੀ ਕਰਤੀ, ਤਦ ਕਰਕੇ ਸਾਨੂੰ ਥੋੜਾ ਜਿਹਾ ਹੋਣਾ।
ਹੁਣ ਜੇ ਮੈਂ ਗਾਂਹ ਹਾਂ ਕੀਤੀ, ਮੈਂ ਉਹਨਾਂ ਨੂੰ ਕੀ ਕਵਾਂ?
ਭਾਜੀ, ਕੋਈ ਗੱਲ ਨਹੀਂ, ਕਾਹਲੇ ਨਾ ਪਓ ਹੈਗਾ, ਦੇ ਦਿੰਦੇ ਆ ਤੁਹਾਨੂੰ ਪੈਸੇ, ਆਪਾਂ ਕਿਹੜਾ ਕਿਤੇ ਨਾਲ ਚੱਲੇ ਆ।
ਮੈਂ ਨਾ ਜਦੋਂ ਪਹਿਲੇ ਤੁਹਾਨੂੰ ਪੈਸੇ ਦੇ ਕੇ ਖੁਸ਼ ਹੀ ਨਹੀਂ ਸੀ, ਇਹ ਭੈਣ ਤੁਹਾਡੀ ਨੇ ਕਹਿਤਾ ਮੈਂ ਦੇ ਦਿੱਤੇ ਆ ਪੈਸੇ, ਤੇ ਆਹ ਜਿਹੜੀ ਤੁਸੀਂ ਗੱਡੀ ਖਿਲਾਰ ਲਈ ਆ, ਤੇ ਇਹ ਬਾਅਦ ਚ ਲੈ ਲੈਂਦੇ, ਤੁਹਾਡੇ ਕੋਲ ਪੋਤਰਾ ਜਾ ਆਇਆ ਜਾਇਆ ਨਹੀਂ ਕਿਤੇ ਜਾਂਦਾ। ਪਹਿਲੇ ਜਿਹਦੇ ਦੇਣੇ ਹੁੰਦੇ ਆ ਨਾ, ਉਹ ਕੰਮ ਕਰ ਲਿਆ ਕਰੋ।
ਉਹ ਭਾਜੀ, ਮੈਂ ਕੀ ਦੱਸਾਂ ਤੁਹਾਨੂੰ, ਹੁਣ ਆਪਣਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ।
ਅੱਜ ਦਾ ਵਿਆਹ ਹੋਇਆ ਉਹਦਾ ਮੁੰਡੇ ਦਾ, ਪਿੰਦਰ ਦਾ, ਉਦੋਂ ਦੇ ਪੈਸੇ ਲਏ ਆ ਯਾਰ ਤੁਸੀਂ।
ਮੈਂ ਤੁਹਾਡੀ ਗੱਲ ਸਾਰੀ ਨਾਲ ਸਹਿਮਤ ਹਾਂ, ਤੁਸੀਂ ਆਪਣੀ ਜਗ੍ਹਾ ਸਹੀ ਜੇ। ਆ ਪਿੰਦਰ ਨੂੰ ਮੈਂ ਕਿਹਾ ਸੀ ਵੀ ਨਾ ਲਈਏ ਗੱਡੀ ਜਦੋਂ ਇਹਦਾ ਵਿਆਹ ਸੀ, ਪਰ ਇਹ ਆ, ਇਹਨੇ ਮੰਮੀ ਨੂੰ ਪਿੱਛੇ ਲਾ ਕੇ ਤੇ ਮੇਰੀ ਇਹਨਾਂ ਵਾਹ ਪੇਸ਼ ਨਹੀਂ ਜਾਣ ਦਿੱਤੀ। ਮੈਨੂੰ ਉਦੋਂ ਪਤਾ ਲੱਗਾ ਜਦੋਂ ਏਜੰਸੀ ਜਾ ਕੇ ਅੰਗੂਠੇ ਲਾਉਣੇ ਪਏ ਆ।
ਯਾਰ, ਤੁਸੀਂ ਆਪਣੇ ਖਰਚੇ ਸਾਰੇ ਕਰੀ ਜਾਣ ਡੇ ਹੋ ਨਾ, ਮੇਰਾ ਤੇ ਨਹੀਂ ਸੋਚਿਆ ਤੁਸੀਂ।
ਭਾਜੀ, ਚਲੋ ਕੋਈ ਗੱਲ ਨਹੀਂ, ਐਵੇਂ ਚਿੰਤਾ ਨਾ ਲਓ ਹੈਗਾ, ਤੁਹਾਡਾ ਕੱਲਾ ਕੱਲਾ ਰੁਪਈਆ ਮੋੜ ਦਾਂਗੇ।
ਕਿੱਥੇ ਆ? ਉਹਨੂੰ ਕਰ ਫੋਨ, ਉਹਨੂੰ ਜਲਦੀ ਆਵੇ ਉਹ।
ਬਸ ਆ।
ਮੈਂ ਵਿਹਲਾ ਥੋੜਾ ਇੱਥੇ ਤੁਹਾਡੇ ਲਈ ਆਇਆ? ਜੇ ਉਦੋਂ ਹੀ ਟਾਈਮ ਦਿੱਤਾ, ਅੱਜ ਦਾ ਤੁਸੀਂ ਪੈਸੇ ਮੇਰੇ ਆਉਂਦੇ ਨੂੰ ਰੱਖੇ ਹੁੰਦੇ ਕੋਲ।
ਭਾਜੀ, ਹੌਲੀ ਬੋਲੋ, ਕੋਈ ਆਂਢੋ ਗੁਆਂਢੋ ਆ ਜਾਂਦਾ, ਗੇਟ ਖੁੱਲਾ ਵਾ, ਚੰਗਾ ਨਹੀਂ ਲੱਗੀਦਾ ਏਦਾਂ।
ਮੇਰੀ ਗੱਲ ਸੁਣ ਲੈ, ਜਿਹੜੇ ਸੁਣਦੇ ਆ ਨਾ ਗੁਆਂਢੀ ਤੁਹਾਡੇ, ਸੁਣਦੇ ਰਹਿਣ। ਮੈਂ ਨਾ ਸੜਕ ਤੇ ਬਹਿ ਕੇ ਰੌਲਾ ਪਾਉਣਾ ਆ।
ਉਹ ਭਾਜੀ, ਥੋੜੇ ਸ਼ਾਂਤ ਰਹੋ, ਇੰਨਾ ਵੱਡਾ ਤੁਹਾਡਾ ਦਿਲ ਆ ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਇੰਨਾ ਡੇ ਜੇ। ਕੋਈ ਗੱਲ ਨਹੀਂ, ਆਪਾਂ ਰੋਟੀ ਪਾਣੀ ਕਰਦੇ ਆ ਤਿਆਰ, ਨਾਲ ਤੁਹਾਡਾ ਇੰਤਜ਼ਾਮ ਹੀ ਕਰਦੇ ਆ, ਮੁਰਗਾ ਤੇ ਪੈਗ ਸ਼ੈਗ ਕਰਦੇ ਆ।
ਉਹ ਸਵਾਹ ਤੁਸੀਂ ਇੰਤਜ਼ਾਮ ਕਰਨਾ ਆ। ਆ ਭੈਣ ਪਤਾ ਨਹੀਂ ਉਹ ਮੁੰਡੇ ਦੇ ਵਿਆਹ ਦੀ ਬੁੱਸੀ ਬੂੰਦੀ ਰੱਖਤੀ ਤੁਸੀਂ ਮੇਰੇ ਅੱਗੇ। ਤੁਸੀਂ ਇੰਤਜ਼ਾਮ ਕੀ ਕਰਨੇ ਆ? ਕਦੀ ਤੁਸੀਂ 10 ਰੁਪਈਆਂ ਵਾਲਾ ਬਿਸਕੁਟਾਂ ਦਾ ਪੈਕਟ ਫੜ ਲਿਆਉਂਦੇ ਜੋ। ਕਿੰਨੀ ਕੁ ਇੱਜ਼ਤ ਕੀਤੀ ਅੱਜ ਤੀਕ ਤੁਸੀਂ ਮੇਰੀ ਓਏ?
ਜਦੋਂ ਭਾਜੀ ਨੇ ਆਉਣਾ ਹੁੰਦਾ ਨਾ, ਉਦੋਂ ਮਨ 'ਚ ਡਰ ਹੀ ਰਹਿੰਦਾ ਵਾ। ਦੀਦੀ ਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਜਦੋਂ ਭਾਜੀ ਨੇ ਇੱਥੇ ਆਉਣਾ ਹੁੰਦਾ ਨਾ, ਤੁਸੀਂ ਨਾਲ ਆਇਆ ਕਰੋ। ਦੀਦੀ ਵੀ ਨਹੀਂ ਹੈਗੇ ਇੰਨੇ ਜੋਗੇ। ਪੈਸੇ ਕੀ ਇਹਨਾਂ ਕੋਲ ਲੈ ਲਏ ਆ, ਵਾਧੂ ਦੀ ਬੇਇੱਜ਼ਤੀ ਕਰਾਉਂਦੇ ਆ। ਇਹ ਤੋਂ ਤਾਂ ਚੰਗਾ ਕੋਈ ਤਾਂ ਵਿਆਜੀ ਲੈ ਲੈਂਦੇ। ਚੱਲ ਏਦਾਂ ਕਰਨੀ ਆ, ਭਾਂਡੇ ਚੁੱਕ ਕੇ ਲਿਆਉਣੀ ਆ, ਕੀ ਪਤਾ ਮੇਰੇ ਕਰਕੇ ਚੁੱਪ ਕਰ ਹੀ ਜਾਣ।
ਉਹ ਲਾ ਉਹਨੂੰ ਫੋਨ, ਕਿੱਥੇ ਰਹਿ ਗਿਆ ਉਹ?
ਭਾਜੀ, ਚਾਹ ਲਿਆਵਾਂ ਜੀ ਹੋਰ?
ਉਹ ਨਹੀਂ, ਚਾਹ ਪੀ ਲਈ ਆ, ਬੜੀ ਚਾਹ ਬਣਾਉਂਦੇ ਤੁਸੀਂ, ਇੰਨੇ ਤੁਸੀਂ ਡੰਗਰ ਰੱਖੇ ਆ, ਇਹਦੇ ਕੌਫੀ ਕੂਫੀ ਬਣਾ ਲਿਆ ਕਰੋ।
ਹੈਲੋ।
ਨਾਰਾਜ਼ ਕਾਹਤੋਂ ਹੁੰਦੇ? ਜੇ ਬਹੁਤੀ ਗੱਲ ਆ ਤਾਂ ਹੁਣ ਕੌਫੀ ਦੇ ਦੇਣੀ ਆ।
ਪਿੰਦਰ ਆਈ ਯਾਰ, ਤੇਰੇ ਭਾਈ ਗਰਮ ਹੁੰਦੇ ਆ।
ਤੇ ਨਾਲੇ ਭਾਜੀ ਤੁਸੀਂ ਖਾਧੀ?
ਜਲਦੀ ਆ।
ਆਹ ਬੜਾ ਮਿਲਕ ਕੇਕ ਰੱਖਿਆ ਨਾ ਅੱਗੇ ਜਿਹੜਾ ਖਾ ਲਾਂ ਮੈਂ।
ਉਹ ਭਾਜੀ।
ਆ ਸੜੀ ਜੀ ਬੂੰਦੀ ਡਾਹ ਦਿੰਦੇ ਅੱਗੇ ਮੇਰੇ।
ਜਲਦੀ ਨਾਲ ਲੈ ਜਾ ਤੂੰ ਯਾਰ। ਬਸ ਆ ਚੱਲਿਆ ਪਿੰਦਰਾਂ ਦਾ ਪਿੰਡ ਵਾਲੇ ਮੋੜ ਤੇ ਆ ਗਿਆ ਵਾਂ। ਤੇ ਕੋਈ ਗੱਲ ਨਹੀਂ, ਆਪਾਂ ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ। ਤੇ ਸ਼ਾਂਤ ਰਹੋ ਤੁਸੀਂ, ਕੋਈ ਇਹਦੀ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ।
ਉਹ ਮੈਂ ਸ਼ਾਂਤੀ ਆ, ਬਸ ਤੁਸੀਂ ਪੈਸੇ ਦਿਓ ਮੇਰੇ, ਮੈਂ ਸ਼ਾਂਤੀ ਆ ਫਿਰ।
ਭਾਜੀ ਕੀ ਇਹ ਸਭ ਕੁਝ ਇੱਥੇ ਰਹਿ ਜਾਣਾ, ਪੈਸਾ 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 ਲਾਇਆ ਵਾ।
ਕੋਈ ਗੱਲ ਨਹੀਂ, ਮੈਂ ਜੇਬਾਂ ਲਵਾਈਆਂ, ਮੈਂ ਲੈ ਜਾਣਾ ਨਾਲ, ਤੂੰ ਟੈਨਸ਼ਨ ਨਾ ਲੈ, ਤੁਸੀਂ ਦਿਓ ਮੈਨੂੰ।
ਮੰਮੀ, ਮੈਂ ਤੁਹਾਨੂੰ ਅੰਦਰ ਲੱਭਣ ਡਈ ਸੀ, ਤੁਸੀਂ ਕਿੱਥੇ ਸੀ? ਤੁਹਾਨੂੰ ਨਹੀਂ ਪਤਾ ਹੈਗਾ ਤੁਹਾਡਾ ਜਵਾਈ ਆਇਆ ਵਾ?
ਉਹ ਤੇ ਮੈਂ ਵੇਖ ਲਈ ਸੀ ਗੱਡੀ ਲੰਘਦੀ, ਮੈਂ ਤਾਂ ਹੀ ਉੱਠ ਕੇ ਆ ਗਈ, ਮੈਂ ਤਾਂ ਜਰਾ ਤੇਰੀ ਚਾਚੀ ਵੱਲ ਚਲ ਗਈ।
ਉਹ ਤਾਂ ਮੰਮੀ ਗੱਲ ਸਹੀ ਆ, ਤੁਹਾਨੂੰ ਪਤਾ ਸਹੀ ਭਾਜੀ ਦੇ ਸੁਭਾਅ ਦਾ ਕਿੱਦਾਂ ਡੇ ਜੇ ਲਾਲਾ ਲਾਲਾ ਲਾਈ ਆ, ਕਹਿਣ ਡੇ ਵੀ ਹੌਲੀ ਬੋਲੋ। ਤੁਹਾਨੂੰ ਪਤਾ ਲਵ ਵੀ ਅੱਗੋਂ ਗਰਮ ਹੋ ਜਾਂਦਾ, ਹਜੇ ਤੱਕ ਇਹੋ ਕਹੀ ਜਾਣ ਡਿਆ ਵਾ ਭਾਜੀ ਕੋਈ ਗੱਲ ਨਹੀਂ ਪੈਸੇ ਦੇ ਦੇਣੇ ਆ। ਭਾਜੀ ਆਂਦੇ ਵੀ ਮੈਨੂੰ ਅਬੇ ਪੈਸੇ ਦਓ।
ਅੱਛਾ, ਪੈਸੇ ਲੈਣ ਆਇਆ ਵਾ?
ਆਹੋ, ਪੈਸੇ ਲੈਣ ਆਇਆ ਜੀ।
ਹੁਣ ਇਹਨੂੰ ਪੈਸੇ ਕਿੱਥੋਂ ਦੇਣੇ ਆ? ਪੈਸਾ ਤੇ ਕੋਲ ਕੋਈ ਵੀ ਨਹੀਂ। ਉਹਨੂੰ ਮੈਂ ਫੋਨ ਕਰਕੇ ਕਿਹਾ ਵੀ ਸੀ ਕੁੜੀ ਨੂੰ ਵੀ ਹਾਲੇ ਪੈਸਿਆਂ ਦਾ ਨਾ ਨਾਂ ਲਿਓ, ਸਾਡੇ ਕੋਲ ਨਹੀਂ ਹਾਲੇ ਗੁੰਜਾਇਸ਼ ਹੈਗੀ, ਤੇ ਉਹਨੇ ਵੀ ਇਹਨੂੰ ਘਲਾਤਾ।
ਮੰਮੀ ਤੁਹਾਨੂੰ ਪਤਾ ਸਹੀ ਹੈ ਭਾਜੀ ਕਿੱਥੇ ਦੀਦੀ ਦੀ ਮੰਨਦੇ ਹੈਗੇ ਆ, ਜਦੋਂ ਆਪਣੀ ਆਈ ਤੇ ਆ ਜਾਣ। ਤੇ ਆ ਜਾਓ ਤੁਸੀਂ ਜਾ ਕੇ ਤੇ ਫਿਰ ਗੱਲ ਕਰੋ ਉਹਨਾਂ ਨਾਲ।
ਗੱਲ ਹੁਣ ਇਹਦੇ ਨਾਲ ਮੈਂ ਕੀ ਕਰਨੀ ਆ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਛਪਾਲ, ਕੀ ਹਾਲ ਚਾਲ?
ਠੀਕ ਆ ਜੀ।
ਤੂੰ ਜਾ ਹੋ ਡੰਗਰ ਡਿੰਗਣ ਦੇ ਤੇ ਵੇਖ ਜਾ ਕੇ ਕੋਈ ਖੁੱਲਾ ਖੱਲਾ ਤੇ ਨਹੀਂ ਵਿੱਚ ਕਿਤੇ।
ਠੀਕ ਹੈ ਭਾਜੀ, ਆ ਗਿਆ ਜੀ ਮੈਂ, ਹਵੇਲੀ ਲੋ।
ਹੋਰ ਸੁਣਾ, ਪਰਿਵਾਰ ਠੀਕ ਠਾਕ ਸਭ?
ਠੀਕ ਠਾਕ ਆ ਜੀ।
ਚਲੋ, ਸਮਨ ਗਈ ਆ ਸਹੁਰੇ?
ਉਹ ਸਮਨ ਨੇ ਕੀ ਸਹੁਰੇ ਜਾਣਾ, ਸਾਨੂੰ ਉਹ ਵੀ ਰਿਸ਼ਤੇਦਾਰ ਗੰਦੇ ਮਿਲ ਗਏ, ਇੱਕ ਉਹ ਮਿਲ ਗਏ ਤੇ ਇੱਕ ਤੇ ਇੱਧਰ ਤੁਸੀਂ ਮਿਲ ਗਏ ਜੋ ਮੈਨੂੰ।
ਕੀ ਹੋ ਗਿਆ ਵਾ ਉਧਰ ਹੁਣ?
ਓਏ ਉਧਰ ਉਹਨਾਂ ਦਾ ਸਿਆਪਾ ਹੋਇਆ ਹੀ ਰਹਿੰਦਾ, ਤੀਜੇ ਚੌਥੇ ਦਿਨ ਕੋਈ ਨਾ ਕੋਈ ਪਾਇਆ ਰਹਿੰਦਾ ਉਹਨਾਂ ਨੇ ਵੀ ਤੇ।
ਰਛਪਾਲ, ਮੈਂ ਤੈਨੂੰ ਬੜੀ ਵਾਰ ਆਖਿਆ ਵੀ ਏਡਾ ਗਰਮ ਨਾ ਹੋਇਆ ਕਰ, ਅਸਕਰ ਫੇਰ ਵੀ ਤੇਰੇ ਉਹ ਜਵਾਈ ਭਾਈ ਆ, ਇਸ ਤਰ੍ਹਾਂ ਨਹੀਂ ਬੋਲੀਦਾ।
ਉਹ ਮੈਂ ਨਹੀਂ ਕਿਸੇ ਨੂੰ ਜਵਾਈ ਭਾਈ ਸਮਝਦਾ, ਮੈਂ ਲੈ ਆਇਆ ਆ ਕੁੜੀ ਉੱਥੋਂ, ਜਦੋਂ ਆਣ ਕੇ ਮੇਰੇ ਕੋਲ ਮਾਫੀ ਮੰਗਣਗੇ ਨਾ ਫੇਰ ਹੀ ਭੇਜਣਾ ਹੁਣ ਕੁੜੀ ਨੂੰ ਮੈਂ।
ਇਸ ਤਰ੍ਹਾਂ ਦਾ ਨਹੀਂ ਸੋਚੀਦਾ ਹੁੰਦਾ। ਹੁਣ ਤੈਨੂੰ ਹੀ ਆਖੀਏ ਵੀ ਇੱਥੇ ਤੂੰ ਮਾਫੀ ਮੰਗ, ਤੂੰ ਮੰਗੇਗਾ ਫਿਰ?
ਮੇਰੀ ਮੰਗਦੀ ਜੁੱਤੀ, ਮੈਂ ਤੁਹਾਡੇ ਕੋਲ ਮਾਫੀ ਕਾਹਦੇ ਲਈ ਮੰਗਾ? ਇੱਕ ਤੁਹਾਡੇ ਕੋਲ ਪੈਸੇ ਲੈਣੇ, ਉੱਪਰ ਤੁਹਾਡੇ ਕੋਲ ਮਾਫੀਆਂ ਮੰਗਾ ਮੈਂ?
ਕੋਈ ਗੱਲ ਨਹੀਂ, ਪੈਸੇ ਤੇਰੇ ਦੇ ਦਿੰਨੇ, ਕਿੰਨੇ ਕੁ ਕਿਤੇ ਪੈਸੇ ਆ ਤੈਨੂੰ, ਇੰਨੇ ਕੁ ਪੈਸੇ ਕੀ ਆਂਦੇ ਆ, ਸ਼ਾਹੂਕਾਰ ਤੂੰ ਹੈਗਾ ਵਾ।
ਉਹ ਮੈਂ ਸ਼ਾਹੂਕਾਰ ਤੇ ਹੈ ਹੀ ਆ ਜਿਹੜੇ ਹੈਗੇ ਆ, ਮੈਂ ਅਜੇ ਤੱਕ ਕਦੀ ਕਿਸੇ ਕੋਲ ਮੰਗੇ ਨਹੀਂ ਆ ਪੈਸੇ ਅੱਜ ਤੀਕਾਂ।
ਕੋਈ ਗੱਲ ਨਹੀਂ, ਦੇ ਕੇ ਹੀ ਜਾਨ ਛੁੱਟਣੀ ਸਾਡੀ ਵੀ, ਦੇ ਦਿੰਨੇ ਆ।
ਨਵਦੀਪ, ਇੱਕ ਮਿੰਟ ਮੇਰੀ ਗੱਲ ਸੁਣੀਂ।
ਹਾਂਜੀ, ਦੱਸੋ।
ਭਾਜੀ ਜੀ ਕੋਈ ਗੱਲਬਾਤ ਕਰਨਗੇ ਨਾ ਤੇ ਚੁੱਪ ਕਰਕੇ ਤੇ ਅੰਦਰ ਚੱਲ ਜੀਂ, ਅੱਗੋਂ ਜਵਾਬ ਨਾ ਦੇਈਂ, ਚੰਗਾ?
ਯਾਰ, ਤੁਸੀਂ ਇੰਨਾ ਡਰਦੇ ਕਿਉਂ ਜੇ? ਜੇ ਜਵਾਬ ਦਓਗੇ ਤੇ ਫੇਰ ਹੀ ਅਗਲੇ ਨੂੰ ਪਤਾ ਲੱਗੇਗਾ।
ਉਹ ਡਰਨ ਵਾਲੀ ਨਹੀਂ ਗੱਲ ਹੈਗੀ, ਫੇਰ ਵੀ ਜਵਾਈ ਭਾਈ ਏ, ਇਦਾਂ ਚੰਗੇ ਨਹੀਂ ਲੱਗੀਦਾ।
ਚਲੋ ਠੀਕ ਹੈ, ਨਹੀਂ ਨਹੀਂ ਕੁਝ
ਤੇ ਸਤਿ ਸ਼੍ਰੀ ਅਕਾਲ ਬੁਲਾਈਂ ਵਧੀਆ ਜਿਹੇ ਤਰੀਕੇ ਨਾਲ। ਇਹ ਨਾ ਹੋਏ ਐਵੇਂ ਮਾੜਾ ਜਿਹਾ ਬੁਲਾ ਕੇ ਤੇ ਚੱਲ ਜੇ, ਉਹਨਾਂ ਕਹਿਣਾ ਹਾਲ ਚਾਲ ਵੀ ਨਹੀਂ ਪੁੱਛਿਆ।
ਨਹੀਂ ਨਹੀਂ, ਚੰਗੀ ਤਰ੍ਹਾਂ ਬੁਲਾਵਾਂਗੀ।
ਪਿੰਦਰ, ਇੱਕ ਮਿੰਟ ਮੇਰੀ ਗੱਲ ਸੁਣੀਂ।
ਹਾਂ, ਦੱਸ।
ਹਾਂ, ਆ ਗਿਆ ਵਾ?
ਓਏ ਆ ਤੇ ਗਿਆ ਆ।
ਤੇ ਖਾਲੀ ਹੱਥੀਂ ਆ ਗਿਆ ਸ਼ਹਿਰੋਂ, ਤੈਨੂੰ ਫੋਨ ਵੀ ਕੀਤਾ ਮੈਂ।
ਫੋਨ ਤੂੰ ਹੁਣ ਕੀਤਾ, ਪਹਿਲਾਂ ਕਿੱਥੇ ਕੀਤਾ? ਉਦੋਂ ਮੈਨੂੰ ਪਤਾ ਹੀ ਨਹੀਂ ਲੱਗਾ।
ਲੈ, ਤੈਨੂੰ ਯਾਰ ਭਾਈ ਦੇ ਸੁਭਾਅ ਦਾ ਪਤਾ ਤੇ ਹੈ। ਉਹ ਜਦੋਂ ਦੇ ਆਏ ਉਦੋਂ ਦੇ ਭਰਾ ਚਾਹ ਪਾਣੀ ਨੂੰ ਕੁਛ ਸਮਝਦੇ ਆ? ਉਹ ਹੱਥ ਜੋੜਨ ਵਾਲਾ ਹਿਸਾਬ ਆ ਵੀ ਟਾਈਮ ਕੱਢਣੇ, ਭਾਜੀ ਠੰਡੇ ਰਹੋ, ਠੰਡੇ ਰਹੋ, ਤੇ ਉਹ ਸਿਰ ਦੇ ਵਾਲਾਂ ਨੂੰ ਪੈਣ ਡੇ ਅੱਗੋਂ।
ਚੱਲ ਕੋਈ ਉਹ ਚੱਲ ਕੋਈ ਨਹੀਂ, ਹੁਣੇ ਕਰ ਲੈਨੇ ਆ ਹੱਲ, ਕੋਈ ਗੱਲ ਨਹੀਂ।
ਤੂੰ ਤੇ ਮੂੰਹ ਨਾਲ ਕਰ ਦੇਣਾ, ਕਰ ਦੇਣਾ, ਸਾਨੂੰ ਪੁੱਛਿਆ ਜਿੱਦਾਂ ਟਾਈਮ ਕੱਢਿਆ ਸੀ।
ਉਹ ਚੱਲ ਕੋਈ ਨਹੀਂ ਯਾਰ, ਐਵੇਂ ਡਰੀ ਕਾਹਤੋਂ ਜਾਨਾ ਏ?
ਡਰੀ ਨਹੀਂ ਜਾਂਦਾ, ਉਹਨਾਂ ਨੇ ਵੇਖੀ ਜਾਂਦਾ ਸਰ, ਪਹਿਲਾਂ ਤੇਰੇ ਮੂੰਹ ਵੱਲ ਨਹੀਂ, ਤੇਰੇ ਹੱਥਾਂ ਵੱਲ ਵੇਖਣਾ ਵਾ। ਤੈਨੂੰ ਪਤਾ ਵੀ ਉਹ ਖਾਣ ਪੀਣ ਦੇ ਸ਼ੌਕੀਨ ਨੇ।
ਉਹ ਚੱਲ ਕੋਈ ਗੱਲ ਨਹੀਂ ਆ, ਰੱਖਨੇ ਆ ਰਾਤ, ਉਹਨਾਂ ਨੂੰ ਖਵਾ ਪਿਆ ਦੇਵਾਂਗੇ।
ਆਹੋ, ਤੇ ਹੁਣ ਕੀ ਕਰਨਾ ਮਸਲਾ ਹੱਲ, ਪੈਸੇ ਮੰਗਣ ਡੇ ਆ।
ਉਹ ਕਰਨਾ ਕੀ ਏ, ਅੱਗੇ ਕਿਹੜਾ ਦੇ ਕੇ ਤੋਰੀ ਦਾ ਏ, ਲਾਰਾ ਲਾ ਛੱਡਨੇ ਆ, ਕੁਛ ਨਹੀਂ ਹੁੰਦਾ।
ਉਹ ਮੈਨੂੰ ਲੱਗਦਾ ਅੱਜ ਨਹੀਂ ਉਹਨਾਂ ਏਦਾਂ ਜਾਣਾ, ਕਿਉਂਕਿ ਅੱਜ ਤੇ ਬਹੁਤਾ ਹੀ ਜ਼ਿਆਦਾ ਡੇ ਆ ਕਰਨ।
ਉਹ ਵੇਖੀਂ ਹੁਣੇ ਠੰਡਿਆਂ ਕਰ ਲੈਣਾ।
ਚੱਲ ਵੇਖ ਫਿਰ ਅੰਦਰ ਜਾ ਕੇ।
ਆ ਜਾ। ਬੱਲੇ ਬੱਲੇ, ਭਾਈ ਆਇਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਠਾਕ।
ਫਿਲਮ ਵੇਖਣ ਡਏ ਹੋ, ਕਿਹੜੀ ਲਾਤੀ ਜੇ?
ਇਹ ਲਾਈ ਏ ਜੱਟ ਜੂਨਾ ਮੋੜ ਦੀ।
ਉਹ ਤੈਨੂੰ ਪਤਾ ਨਹੀਂ ਆ, ਭਾਈ ਪੰਜਾਬੀ ਫਿਲਮਾਂ ਦੇ ਸ਼ੌਕੀਨ ਆ।
ਇਹ ਤਾਂ ਗੱਲ ਸਹੀ।
ਚੱਲ ਜੇ 15 ਆ ਗਿਆ ਨਾ, ਪੈਸੇ ਦੇ ਮੇਰਾ ਬਹੁਤ, ਮੈਂ ਜਾਵਾਂ, ਮੈਂ ਲੇਟ ਹੋਣ ਡਿਆ।
ਉਹ ਬਹੁਤ ਸਹੀ।
ਉਹ ਨਹੀਂ, ਮੈਂ ਕੰਮ ਜਾਣਾ ਗਾ ਕਿਤੇ, ਬੜਾ ਚਿਰ ਹੋ ਗਿਆ ਤੇਰੀ ਵੇਟ ਕਰਦੇ ਨੂੰ ਮੈਨੂੰ।
ਉਹ ਚੱਲ ਸੋ ਮੈਂ ਅੱਗੇ ਡਿਆ ਸਗੋਂ ਵੀ ਫੋਨ ਤੇ ਮੈਂ ਵੇਖਿਆ ਇੱਥੇ ਹੀ ਆਣ ਕੇ, ਜਦੋਂ ਹੁਣ ਤੂੰ ਕੀਤਾ ਏ।
ਹਾਂ ਹਾਂ।
ਤਾਂ ਮੈਨੂੰ ਸਗੋਂ ਆ, ਮੈਂ ਕਿਹਾ ਲੈ ਭਾਜੀ ਆਏ ਤੇ ਮੈਂ ਵੀ ਬਾਹਰ ਆਇਆ ਵਾਂ। ਹੋਰ ਸੁਣਾਓ ਫਿਰ?
ਸਭ ਠੀਕ ਠਾਕ ਆ।
ਕਿੱਦਾਂ ਚੱਲਦੇ ਕੰਮ ਕਾਰ?
ਕੰਮ ਕਾਰ ਵਧੀਆ।
ਅੱਛਾ, ਚਲੋ ਵਧੀਆ ਹੈ। ਤੇ ਓਦਾਂ ਇੱਕ ਗੱਲ ਹੈਗੀ ਭਾਜੀ ਦੀ। ਰਹਿੰਦੇ ਆ ਟੌਰ ਸ਼ੌਰ ਕੱਢ ਕੇ, ਹੈਂ?
ਨਹੀਂ, ਭਾਜੀ ਸਾਡਾ ਕਿਸੇ ਗੱਲੋਂ ਘੱਟ ਥੋੜਾ ਵਾ। ਐ ਪੂਰੀ ਠਾਠ ਆ ਪਿੰਡ 'ਚ।
ਸਹੀ ਗੱਲ ਆ ਤੇ।
ਚਲੋ ਭਾਈਆ ਠੀਕ ਆ, ਕੋਈ ਗੱਲ ਨਹੀਂ, ਪੈਸੇ ਦੋ ਯਾਰ ਮੈਨੂੰ ਜਲਦੀ।
ਉਹ ਭਾਜੀ, ਪੈਸੇ ਦੇ ਕੇ ਤੋਰਾਂਗੇ। ਉਹ ਲਵ।
ਹਾਂ।
ਪੈਸੇ ਭਰਾਵਾ ਉਹਨਾਂ ਕੀ ਦੇਣੇ ਸੀ?
ਅੱਛਾ।
ਉਹਨਾਂ ਦਾ ਨਾ ਬੁੱਢਾ ਮਰ ਗਿਆ ਵਿਚਾਰਿਆਂ ਦਾ।
ਤੇ ਯਾਰ ਕੀ ਕਰੀਏ, ਉਹਨਾਂ ਨੂੰ ਕਿਹਾ ਪੈਸੇ ਦੇ, ਉਹਨਾਂ ਨੇ ਤਾਂ ਪਖੰਡ ਫੜਿਆ ਵਾ।
ਉਹ ਨਹੀਂ, ਫਿਰ ਮੈਂ ਕਹਿਤਾ ਸੀ।
ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਜੇ ਅਗਲਿਆਂ ਦਾ ਆਪਾਂ ਨਹੀਂ ਸਾਰਨਾ ਤੇ ਫਿਰ ਕਿਹਨੇ ਸਾਰਨਾ? ਹੁਣ ਸਾਡਾ ਭਾਜੀ ਤੇ ਡਿਆ ਸਾਡਾ ਸਾਰਨ। ਜਾ।
ਭਾਜੀ, ਹੁਣ ਕਿਸੇ ਦਾ ਜੀ ਚੱਲ ਜੇ ਤੇ ਫਿਰ ਉੱਥੇ ਦੋਹਰੇ ਗੱਲ ਹੁੰਦੀ, ਪਿੰਦਰ ਵੀ ਸਹੀ ਕਹਿੰਦਾ।
ਹਾਂ, ਤੇ ਕੋਈ ਗੱਲ ਨਹੀਂ, ਇੰਨੇ ਕੁ ਪੈਸੇ ਤੁਹਾਨੂੰ ਕੀ ਆਂਦੇ ਨੇ? ਆ ਕਣਕੋਂ ਦੇ ਦਾਂਗੇ ਤੇ ਝੋਨੇ ਦੇ ਦਾਂਗੇ ਗਾਂਹ।
ਯਾਰ, ਐਰਕਾ ਏਦਾਂ ਕਰੀਏ ਪਿੰਦਰ, ਕੋਈ ਦਵੇ ਨਾ ਦਵੇ ਸਾਨੂੰ, ਸਾਡੇ ਖਿੱਲਰੇ ਰਹਿਣ ਦੇਣੇ ਆ। ਐਰਕਾ ਪਹਿਲਾ ਕੰਮ ਜਿਹੜਾ ਨਾ, ਆ ਕਣਕੋਂ ਭਾਈ ਦਾ ਨਿਬੇੜਨਾ।
ਉਹ ਚੱਲ ਕੋਈ ਗੱਲ ਨਹੀਂ ਆ, ਬਥੇਰੇ ਪੈਸੇ ਨੇ ਭਾਈਏ ਕੋਲ।
ਉਹ ਕਣਕ ਤੇ ਬੜੀ ਦੂਰ ਆ ਹਲੇ।
ਉਹ ਭਾਜੀ, ਝੱਟ ਟਾਈਮ ਲੰਘ ਜਾਣਾ ਆ, 2-3 ਮਹੀਨੇ ਦੀ ਤਾਂ ਗੱਲ ਆ।
ਉਹ ਚੱਲ ਵੇਖਨੇ ਆ। ਤੂੰ ਇਹ ਦੱਸ ਵੀ ਇੰਤਜ਼ਾਮ ਕੀਤਾ ਕਿ ਨਹੀਂ ਕੋਈ?
ਤੈਨੂੰ ਪਤਾ ਯਾਰ, ਮੈਂ ਕਿੱਥੇ ਕਰਨਾ ਸੀ, ਸਿਰੀ ਤੇ ਤੂੰ ਮਰੋੜਨੀ ਹੈ।
ਭਾਈ ਦੱਸ, ਅੱਜ ਫਿਰ ਕਿਹੜੀ ਪੀਣੀ ਆ? ਉਹ ਹੀ ਲੈ ਆਉਂਦੇ ਆ।
ਉਹ ਨਹੀਂ, ਪੀਣੀ ਪੂਣੀ ਕੀ ਆ?
ਉਹ ਨਹੀਂ ਨਹੀਂ, ਐਵੇਂ ਮੈਨੂੰ ਪਤਾ ਵਾ।
ਉਹ ਭਾਜੀ ਝੱਕੋ ਨਾ, ਬਾਹਰ ਮੀਂਹ ਵੀ ਪੈਣ ਡਿਆ, ਮੌਸਮ ਬਣਿਆ ਕੋਈ ਨਹੀਂ, ਝੱਕਣ ਵਾਲਾ ਕੰਮ ਨਹੀਂ ਹੈਗਾ ਅੱਜ।
ਲੈ ਆਈਏ ਉਹ ਫਿਰ ਉਦੋਂ ਵਾਲੀ।
ਤੇ ਫਿਰ ਜਵਾਈ ਭਾਈ ਨੂੰ ਪੁੱਛ ਕੇ ਥੋੜਾ ਕਰੀਦਾ ਕੋਈ ਕੰਮ ਕਰਨਾ ਏ ਤੇ।
ਪਿੰਦਰ, ਸਹੀ ਗੱਲ ਹੈ ਯਾਰ।
ਵੇਖਿਆ, ਮੈਂ ਤੈਨੂੰ ਕਿਹਾ ਨਾ ਭਾਈ ਨੂੰ ਪੈਸੇ ਦੀ ਨਹੀਂ ਲੋੜ ਹੈਗੀ, ਭਾਈ ਆਉਂਦਾ ਵੀ ਸੇਵਾ ਸੁਵਾ ਕਰਨ, ਵਾਧੂ ਪੈਸਾ ਏ।
ਲੈ, ਸਹੀ ਗੱਲ ਆ।
ਉਹ ਪੈਸਾ ਬਥੇਰਾ ਆ, ਜਿਸ ਤਰ੍ਹਾਂ ਤੁਹਾਨੂੰ ਦਿੱਤੇ ਆ ਨਾ, ਇਸ ਤਰ੍ਹਾਂ ਹੋਰ ਵੀ ਬੜੇ ਵੰਡੇ ਆ ਇਸ ਤਰ੍ਹਾਂ। ਤੇ ਮੈਨੂੰ ਇੱਕ ਅੱਧਾ ਚੇਤਾ ਹੀ ਭੁੱਲ ਗਿਆ ਵਿੱਚੋਂ ਸਗੋਂ ਲੈਣ
ਲੈ
ਮੇਰੇ ਹਿਸਾਬ ਨਾਲ ਮੈਂ
ਵਾਲੇ। ਮੈਂ ਭੈਣ ਤੁਹਾਡੀ ਨੂੰ ਕਹਿੰਦਾ ਰਹਿਣਾ ਕਿ ਸਾਰਾ ਜ਼ਿੰਮੇਵਾਰੀ ਚੁੱਕ ਤੂੰ, ਤੂੰ ਲਿਖਿਆ ਕਰ ਕਾਪੀ ਤੇ, ਯਾਦ ਰਹਿੰਦਾ ਆ।
ਤੁਸੀਂ ਏਦਾਂ ਕਰੋ ਹਾਂ, ਆ ਪੈਸੇ ਵਾਲਾ ਹਿਸਾਬ ਕਿਤਾਬ ਕਰਨ ਲਈ ਮੈਨੂੰ ਲੈ ਜਾ ਕਰੋ ਹਾਂ, ਐਵੇਂ ਇੰਨੀ ਟੈਨਸ਼ਨ ਚੁੱਕੀ ਫਿਰਦੇ ਹੋ।
ਵਾਕਿਆ ਭਾਈ ਇਹ ਸਹੀ ਗੱਲ ਜੇ, ਪਤਾ ਸਾਡਾ ਪਿੰਦਰ ਜਿਹੜਾ ਹਿਸਾਬ ਚ ਤੇਜ਼ ਬੜਾ।
ਨਾਲੇ ਤੁਹਾਨੂੰ ਮੈਂ ਹਿਸਾਬ ਕਿਤਾਬ ਲਿਖ ਕੇ ਦਊਂ ਕਰਾਂਗਾ।
ਕੋਈ ਨਹੀਂ, ਪਹਿਲੇ ਆਹ ਦਓ ਹਾਂ ਤੇ ਫੇਰ ਵੇਖਾਂਗੇ ਤੈਨੂੰ ਖੜਨਾ ਜਾਂ ਨਹੀਂ।
ਨਹੀਂ ਚੱਲ ਉਹ ਤਾਂ ਕੋਈ ਗੱਲ ਨਹੀਂ, ਆਹ ਨਾ 6 ਮਹੀਨੇ ਤੁਸੀਂ ਕੱਢੋ, ਮਿਹਨਤ ਵਾਲੀ ਗੱਲ ਹੈ।
ਆ ਹੁਣੇ ਕਣਕ ਕਹਿਣ ਡਿਆ ਸੀ ਲਵ, ਤੇ ਤੂੰ 6 ਮਹੀਨਿਆਂ ਤੇ ਪਹੁੰਚ ਗਿਆ ਯਾਰ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਵੀ ਨਹੀਂ ਕਰ ਸਕਦੇ ਤੁਸੀਂ।
ਜੇ ਭਾਜੀ ਵੱਡੇ ਨੇ ਕਿਹਾ ਤਾਂ ਨਾ, ਇਹਦੀ ਪੱਥਰ ਤੇ ਲਕੀਰ ਗੱਲ ਹੁੰਦੀ ਆ।
ਆਹੋ
ਤੁਸੀਂ ਮੇਰੀ ਛੱਡ ਦੋ, ਇਹਦੀ ਮੰਨ ਲਓ, 6 ਮਹੀਨੇ ਪੱਕੇ।
ਉਹ ਮੰਨ ਜਾਣੀ ਆ, ਗੋਡੇ ਗਾਡੇ ਘੁੱਟ ਤੂੰ ਹੀ ਘੁੱਟ ਮਾਸਾ। ਹਾ
ਉਹ ਨਹੀਂ, ਗੋਡੇ ਨਾ ਘੁੱਟੋ ਯਾਰ ਮੈਨੇ ਤੁਸੀਂ।
ਹਾਂਜੀ।
ਵੇਖ ਲਓ ਵੀ ਠੰਡ ਲੱਗਣ ਡਈ ਆ ਕੁਝ।
ਜਾ ਯਾਰ ਪਿੰਦਰ, ਉੱਠ ਕਾਂ, ਕੀ ਕਰਨ ਡਿਆ?
ਕਰੀਏ ਫਿਰ ਹਾਂ।
ਕਰਨਾ ਕੀ ਹੈ, ਤੂੰ ਹੀ ਕਰਨਾ ਵਾ। ਜਾ ਯਾਰ, ਇੱਕ ਕੰਮ ਕਰੀ, ਮੇਰੀ ਗੱਲ ਸੁਣ।
ਗੱਲਾਂ ਗੱਲਾਂ 'ਚ ਲੱਗਦਾ ਕਰ ਦੇਣਾ ਤੁਸੀਂ।
ਹੂੰ।
ਮੰਮੀ ਨੂੰ ਨਾ ਪਤਾ ਲੱਗੇ, ਮੰਮੀ ਨੇ ਫਿਰ ਕਹਿਣਾ ਘਰ ਦਾ ਮੁਰਗਾ ਮਰੋੜਤਾ। ਮੰਮੀ ਨੂੰ ਕਹੀ ਅੱਡੇ ਤੋਂ, ਮੰਮੀ ਨੂੰ ਕਹੀ ਅੱਡੇ ਤੋਂ ਲਿਆਂਦਾ ਤੇ ਚੁੱਪ ਕਰਕੇ ਹਵੇਲੀ ਜਾ ਕੇ ਜਾਂ ਮਰੋੜ ਲਿਆ।
ਓਏ ਆਪਾਂ ਏਦਾਂ ਕਰਨੇ ਆ, ਆਪਾਂ ਚਲੀ ਸ਼ਹਿਰ ਜਾਂਦੇ ਆ, ਉਹਨੂੰ ਰੱਖਨੇ ਆ ਭਾਈ ਵਾਲੀ ਗੱਡੀ 'ਚ।
ਤੇ ਗੱਡੀ ਆਪਣੀ ਕੱਢ ਲਓ ਜਿਹੜੀ ਨਵੀਂ ਕਢਾਈ ਆ, ਮੇਰੀ ਕੀ ਜਾਣਾ ਜ਼ਰੂਰੀ।
ਉਹ ਨਹੀਂ ਚੱਲ ਇੱਥੇ ਹੁੰਦਾ ਲੈ ਕੇ ਆਉਂਦੇ ਨਾਲੇ।
ਆ ਤੇ ਨਵੀਂ ਚ ਲੈ ਕੇ ਆਉਂਦੇ, ਵੇਖਦੇ ਕਿੱਦਾਂ ਚੱਲਦੀ ਆ।
ਚੱਲ ਕੋਈ ਨਹੀਂ, ਨਵੀਂ 'ਚ ਰੱਖ ਲਾਂਗੇ।
ਉਹ ਪਿੰਦਰ, ਕਿੱਥੇ ਯਾਰ ਉੱਥੇ ਸ਼ਹਿਰ ਧੱਕੇ ਖਾਂਦੇ ਰਵਾਂਗੇ।
ਹੂੰ।
ਉਹ ਜਾ, ਤੇਰੇ 10 ਮਿੰਟਾਂ ਦਾ ਕੰਮ ਆ।
ਨਹੀਂ ਹੁਣ ਜਿੱਥੇ ਭਾਈ ਆਵੇਗਾ ਉੱਥੇ ਹੀ ਜਾਵਾਂਗੇ।
ਵੇਖ ਲੈ, ਜੇ ਤੁਹਾਡਾ ਟਾਈਮ ਹੈ ਨਹੀਂ, ਮੈਂ ਮਰੋੜਦਾ ਤੁਹਾਨੂੰ ਜਾ ਕੇ।
ਨਹੀਂ ਨਹੀਂ, ਉਹ ਚਲੋ ਇੰਨਾ ਕਦੇ ਕਰ ਲਾਂਗੇ।
ਭਾਜੀ ਨਹੀਂ ਨਹੀਂ, ਤੁਹਾਨੂੰ ਖੇਚਲ ਕਰ ਲਈ ਦੇਣੀ ਆ ਤੇ।
ਨਹੀਂ, ਵੇਖ ਲਓ ਤੁਸੀਂ ਤਾਂ ਗੱਲਾਂ ਗੱਲਾਂ 'ਚ ਹੀ ਬਣਾ ਦੇਣਾ ਮੇਰਾ ਲੱਗਦਾ।
ਨਹੀਂ ਨਹੀਂ, ਇਹ ਤਾਂ
ਹੋਰ ਫਿਰ ਬਾਕੀ ਸੁਣਾਓ, ਜੀਆਂ ਦੀ ਠੀਕ ਠਾਕ ਨੇ?
ਦੀਦੀ, ਭਾਜੀ ਜਦੋਂ ਆਉਂਦੇ ਨੇ ਬੜਾ ਰੋਹਬ ਮਾਰਦੇ ਆ। ਜਦੋਂ ਆਉਂਦੇ ਆ ਉਦੋਂ ਤੇ ਕਹਿਣਗੇ ਮੈਂ ਚੱਲਿਆ ਚੱਲਿਆ, ਮੁੜ ਕੇ ਦੋ ਦੋ ਦਿਨ ਇੱਥੋਂ ਹਿੱਲਦੇ ਨਹੀਂ ਹੈਗੇ।
ਨਹੀਂ ਐਵੇਂ ਹੀ ਫੋਕੀਆਂ ਫੜਾਂ ਮਾਰਦਾ ਰਹਿੰਦਾ ਈ। ਇਹਨਾਂ ਭੂਵੇ ਚੜਾਇਆ ਵਾ, ਉਹਨੂੰ ਕੱਖ ਕਹਿੰਦੇ ਹੈ ਨਹੀਂ ਆ, ਅੱਗੋਂ ਉਹਨੂੰ ਜਵਾਬ ਨਹੀਂ ਦਿੰਦੇ ਹੈਗੇ। ਜਿੱਦਾਂ ਹੀ ਆਂਦਾ ਵਾ ਉਦਾਂ ਹੀ ਦੋਵੇਂ ਭਰਾ ਕਰੀ ਜਾਂਦੇ ਆ।
ਜਿੱਧਰ ਨੂੰ ਭਾਜੀ ਜਾਂਦੇ ਆ ਮਗਰ ਮਗਰ ਉਹਨਾਂ ਦੇ ਤੁਰੇ ਫਿਰਦੇ। ਬੰਦਾ ਕਮ ਸੇ ਕਮ ਰਮਾਨ ਨਾਲ ਬਹਿੰਦਾ ਵਾ, ਜਵਾਈ ਭਾਈ ਏਦਾਂ ਸੋਹਣੇ ਲੱਗੀਦਾ ਵਾ ਜਿੱਦਾਂ ਭਾਜੀ ਕਰਦੇ ਨੇ।
ਨਵ, ਤੂੰ ਤੇ ਕਿਤੇ ਹੁਣ ਆਈ ਆ, ਮੈਨੂੰ ਪੁੱਛ ਕੇ ਵੇਖ ਕਿੱਡੀ ਔਖੇ ਦਿਨ ਲੰਘਦੇ ਆ। ਜਿੱਦਣ ਭਾਜੀ ਆ ਜਾਂਦਾ ਨਾ ਤੇ ਇਦਾਂ ਲੱਗਦਾ ਜਿੱਦਾਂ ਥਾਣੇਦਾਰ ਹੀ ਆ ਗਿਆ, ਐਵੇਂ ਫਰਾਂ ਮਾਰਦਾ ਰਹਿੰਦਾ ਈ। ਤੇ ਜੇ ਕਿਤੇ ਅੱਜ ਰਾਤ ਰਹਿ ਗਿਆ ਨਾ ਫੇਰ ਤੂੰ ਵੇਖੀ।
ਦੀਦੀ, ਮੈਂ ਵੇਖਿਆ ਵਾ, ਭਾਜੀ ਦੀਆਂ ਸਾਰੀਆਂ ਆਦਤਾਂ ਦਾ ਮੈਨੂੰ ਪਤਾ ਵਾ। ਇੱਕ ਤੇ ਇਹਨਾਂ ਦੀ ਲੱਤ ਹੀ ਨਹੀਂ ਟੇਬਲ ਤੋਂ ਠਾਂਹ ਹੁੰਦੀ, ਕਦੀ ਕਿਸੇ ਨੂੰ ਕਹਿੰਦੇ ਉੱਤੇ ਰੱਖ ਦੇ, ਦੂਜੇ ਨਾਲ ਦੇ ਤੂੰ ਲਾਹ ਕੇ ਦੱਸ ਇਹਨੂੰ। ਪਤਾ ਨਹੀਂ ਕਿਹੜੀਆਂ ਲੱਤਾਂ ਇਹਨਾਂ ਦੇ ਸਰੀਏ ਪਏ ਨੇ।
ਮੈਂ ਤੇ ਦੀਦੀ ਨੂੰ ਕਿੰਨੀ ਵਾਰੀ ਕਿਹਾ ਵੀ ਤੁਸੀਂ ਨਾਲ ਆਇਆ ਕਰੋ, ਦੀਦੀ ਆਉਂਦੀ ਨਹੀਂ ਹੈਗੀ ਤੇ ਸਾਡੇ ਭਾ ਦਾ ਵਾਧੂ ਦਾ ਪੰਗਾ ਖਾਨਾ।
ਦੀਦੀ ਨੇ ਵਿਚਾਰੀ ਨੇ ਕੀ ਹੋਣਾ ਵਾ, ਤੇ ਨਾਲੇ ਉਹ ਵੀ ਕੀ ਕਹਿਣ, ਇਹ ਸਾਨੂੰ ਨਹੀਂ ਛੱਡਦੇ ਹੈਗੇ ਤੇ ਦੀਦੀ ਦੀ ਕਿੱਥੇ ਖਲਾਸੀ ਕਰਦੇ ਹੋਣੇ ਆ। ਵੇਖ ਲਓ, ਫੋਨ ਤੇ ਨਾ ਇਹਨਾਂ ਨੇ ਭਾਜੀ ਨੇ ਦੱਸ ਦਿੱਤਾ ਕਿ ਉਹ ਆ ਗਏ ਨੇ ਤੇ ਇਹਨਾਂ ਨੂੰ ਛੇਤੀ ਪਈ ਸੀ ਵੀ ਮੈਂ ਛੇਤੀ ਦਵਾ ਦਵ ਉੱਡ ਕੇ ਤੇ ਚੱਲ ਜਾਂ ਆਪਣੇ ਜੀਜੇ ਕੋਲ। ਪਤਾ ਨਹੀਂ ਕੀ ਜਿੱਦਾਂ ਇਹਨਾਂ ਨੇ ਲੈ ਕੇ ਆਉਂਦੇ ਨੇ।
ਨਵ, ਚੰਗੀ ਗੱਲ ਹੋ ਗਈ ਤੁਸੀਂ ਆ ਗਏ। ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ, ਉਹ ਬੇਇੱਜ਼ਤੀ ਕਰਨ ਡਿਆ ਸੀ, ਆਂਦਾ ਸੀ ਵੀ ਮੈਂ ਦੱਸਿਆ ਹੀ ਆਉਣਾ ਸੀ, ਤੇ ਪਿੰਦਰ ਨੂੰ ਕੀ ਜਾਣ ਦੀ ਜ਼ਰੂਰਤ ਸੀ ਸ਼ਹਿਰ।
ਇੱਕ ਗੱਲ ਆ ਪਿੰਦਰ ਭਾਈ, ਭਾਜੀ ਸਾਡੇ ਨੇ ਨਾ ਆਪਣਾ ਪਿੰਡ ਅੱਧਾ ਜਿਹੜਾ ਕਰਜ਼ਾਈ ਕੀਤਾ ਵਾ।
ਇਹ ਤਾਂ ਗੱਲ ਸਹੀ ਆ, ਪਰ ਸਾਡੇ ਵਾਲੇ ਪੈਸਿਆਂ ਦਾ ਵੇਲੋ
ਉਹ ਮਾਣ ਜਿਹਾ ਨਹੀਂ ਮੈਂ ਕਰਦਾ ਵੈਸੇ, ਬਾਬੇ ਦੀ ਮਿਹਰ ਬੜੀ ਆ।
ਭਾਈ ਸਾਡਾ ਤਾਂ ਵੈਸੇ ਚੱਲਦੀ ਫਿਰਦੀ ਬੈਂਕ ਆ, ਜਦੋਂ ਮਰਜ਼ੀ ਮਾਰੋ ATM ਤੇ ਕਢਾਓ ਕੈਸ਼।
ਇਹ ਤਾਂ ਗੱਲ ਹੈਗੀ ਉਦਾਂ ਲੈ ਵੀ।
ਪਰ ਬਾਅਦ ਚ ਫਿਰ ਚੈੱਕ ਭਰ ਕੇ ਦੇਣਾ ਪੈਂਦਾ ਨਾ, ATM ਚ ਦੇ ਤੇ ਦਿੰਦੇ, ATM ਚ ਨਿਕਲ ਜਾਂਦੇ, ਬਾਅਦ ਚ ਦੇਣੇ ਵੀ ਹੁੰਦੇ ਆ।
ਵੈਸੇ ਇੱਕ ਗੱਲ ਆ ਭਾਈ ਯਾਰ, ਤੂੰ ਗੱਲ ਨਹੀਂ ਕਰਨ ਦਿੰਦਾ, ਇੱਕ ਕਰੀਏ ਤੈਨੂੰ 10 ਸੁਣਾਉਂਦਾ ਯਾਰ, ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਉਦਾਂ ਮੈਂ ਇੱਕ ਚੀਜ਼ ਵੇਹਨਾ ਵਾਂ, ਜਾਂ ਕਿਤੇ ਲੋੜ ਪਵੇ ਨਾ ਕੋਈ 5-4 ਲੱਖ ਦੀ, ਤੇ ਉਸੇ ਵੇਲੇ ਹਾਜ਼ਰ ਹੋ ਜਾਂਦਾ ਏ।
ਹਾਂ, ਬਈ ਪਿੰਦਰ, ਜਿੱਥੇ ਪਤਾ ਹੈ ਕਿ ਅੱਗੇ ਫਰਮ ਤਗੜੀ ਆ, ਉੱਥੇ ਤਲੀ ਡੱਟਦੀ ਆ।
ਇਹ ਤਾਂ ਗੱਲ ਹੈ, ਸਹੀ ਗੱਲ ਹੈ।
ਹੁਣ ਕਿੰਨੇ ਸਾਡੇ ਘਰਾਂ ਨੂੰ ਕਿੰਨੇ ਆਉਣਾ ਵੀਰ?
ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਨੱਪੀ ਫਿਰਦਾ ਏ। ਸਾਨੂੰ ਵੀ ਦੱਸ ਕੋਈ ਨੁਕਤਾ।
ਉਹ ਭਰਾ, ਕੱਲ ਦੀ ਗੱਲ ਸੁਣ ਲਾ।
ਹਾਂ।
ਭੈਣ ਤੇਰੀ ਕਹਿੰਦੀ ਮੈਂ ਸੂਟ ਬਣਾਉਣਾ ਆ।
ਅੱਛਾ।
ਅੱਛਾ।
ਮੈਂ ਕਿਹਾ ਲੈ ਆ, ਚੱਲ ਕੋਈ ਗੱਲ ਨਹੀਂ, ਪੈਸੇ ਕੱਢ ਲਾ ਉੱਥੋਂ ਲੈ ਲਾ।
ਹਾਂ।
ਉਹ 1000 1500 ਵਾਲਾ। ਮੈਂ ਕਿਹਾ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਆ, ਕੋਈ 8-10 ਹਜ਼ਾਰ ਵਾਲਾ ਸੂਟ ਬਣਾ, ਵਿਆਹ ਜਾਣਾ ਤੇ।
ਸੁਣਾ।
ਭਾਜੀ ਉਹ ਸਿਆਣੀ ਬੜੀ ਸਾਡੀ ਭੈਣ, ਉਹਨੇ ਕਦੀ ਇੱਥੇ ਵੀ ਜੇ ਕਿਤੇ ਕਹਿਣਾ ਨਾ ਮੰਮੀ ਹੁਣਾਂ ਸੂਟ ਵਾਲਾ ਕੋਈ ਫੇਰਾ ਫੂਰਾ ਲਾਉਣ ਵਾਲਾ ਹੁੰਦੇ ਜਿਹੜੇ ਪਿੰਡ 'ਚ ਵੇਚਣ, ਤੇ ਉਹਨੇ ਕਹਿਣਾ ਨਹੀਂ ਮੰਮੀ ਰਹਿਣ ਦੋ, ਪੈਸੇ ਕੰਮ ਆਉਣਗੇ। ਕਿਉਂ ਪਿੰਦਰ?
ਓਏ ਉਹ ਗੱਲ ਨਹੀਂ ਆ, ਮੈਂ ਆਪ ਨਹੀਂ ਕਦੀ ਮਾੜਾ ਕੱਪੜਾ ਪਾਇਆ ਤੇ ਨਾ ਮੈਂ ਕਦੀ ਉਹਨੂੰ ਪਾਉਣ ਦੇਣਾ ਆ, ਨਾ ਮੈਂ
ਉਹਨੇ ਤਾਂ
ਲੈ ਭਾਜੀ, ਭਾਜੀ ਤੂੰ ਤੇ ਵੈਸੇ ਮੈਨੂੰ ਪਤਾ ਟੋਮੀ ਤੋਂ ਘੱਟ ਪਾਉਂਦਾ ਹੀ ਨਹੀਂ ਹੈ, ਮੈਨੂੰ ਪਤਾ
ਗਾਂਹ ਨਿਆਣਿਆਂ ਨੂੰ ਕਦੀ ਪਾਇਆ ਆ।
ਸਹੀ ਹੈ।
ਸਾਰਾ ਤੇਰਾ, ਤੂੰ ਕਿੱਥੇ ਅੰਮ੍ਰਿਤਸਰ ਤੋਂ ਥੱਲੇ ਤੇ ਖਲੋਂਦਾ ਹੀ ਨਹੀਂ ਹੈ।
ਇਹ ਤਾਂ ਸਾਨੂੰ ਵਿਖਾ ਹੜੋ ਜਿਹੀਆਂ ਚੀਜ਼ਾਂ।
ਜਿੱਦਣ ਹੀ ਕਿਤੇ ਭੈਣ ਨੂੰ ਫੋਨ ਕਰ ਲਈਏ ਨਾ ਵੀ ਭਾਜੀ ਕਿੱਥੇ ਆ, ਗੱਲ ਕਰ, ਉਹ ਤੇ ਜਲੰਧਰ ਗਏ ਨੇ, ਤੀਜੇ ਦਿਨ ਤੇ ਇਹਨਾਂ ਦਾ ਜਲੰਧਰ ਗਿਆ ਹੁੰਦਾ ਵਾ।
ਇਹ ਜਲੰਧਰ ਦੇ ਨਾਲ ਆ ਸਮਝਿਆ ਤੇ।
ਸਹੀ ਗੱਲ, ਤੇ ਅਸੀਂ ਬੰਦਾ ਵੇਖ ਲਾ, ਕਦੀ ਸਪਰੇਅ ਕਰ ਲਾ, ਖਾਦਾਂ ਪਾ ਲਾ, ਤੇ ਸ਼ਾਮਾਂ ਨੂੰ
ਸਹੀ ਗੱਲ ਹੈ, ਲੈ ਵੀ।
ਉਹ ਤੁਸੀਂ ਜੋੜਨ ਤੇ ਟੱਕ ਧਰਿਆ ਆ ਸਪਰੇਵਾਂ, ਪੈਸੇ ਦਵਾਂਗੇ ਇਹੋ ਦਿਹਾੜੀ ਦੇ ਬੰਦੇ ਨੂੰ ਕਿਸੇ ਨੂੰ।
ਓਏ ਧਾਰਾਂ ਕੱਢ ਲਾ।
ਤੁਸੀਂ ਤੇ ਮਰ ਜਾਣਾ ਆਪ ਕੰਮ ਕਰ ਕਰਕੇ ਲੱਗਦਾ।
ਭਾਈ ਯਾਰ ਏਦਾਂ ਮੂੰਹ ਤੇ ਬੇਇੱਜ਼ਤੀ ਤਾਂ ਨਾ ਕਰ ਹੈਗਾ, ਹੁਣ ਤੇਰੀ ਅਸੀਂ ਇੱਜ਼ਤ ਕਰਦੇ ਤੇ ਤੂੰ ਤੇ ਸਾਡੀ ਕਰ
ਚੱਲ ਯਾਰ,
ਆ ਇੱਥੇ ਬੈਠਾ ਨਾ, ਜਾ ਕੇ ਵੇਖ ਪਿੰਡ, ਘੱਟੋ ਘੱਟ 10 ਕਿੱਲਿਆਂ ਦੀ ਸਪਰੇਅ ਜਿਹੜੀ ਮੇਰੇ ਜਾਂਦੇ ਨੂੰ ਹੋ ਗਈ ਹੋਣੀ ਆ।
ਲਈ ਜਾਣੀ। ਕਿਆ ਬਾਤ ਆ ਵੀ ਕੰਮ ਚੱਲਦੀ ਦੀ ਗੱਡੀ ਆ ਵੀ, ਚੱਲਦੀ ਦੀ ਗੱਡੀ ਆ, ਪੈਸੇ ਦਾ ਕੰਮ ਆ ਸਾਰਾ।
ਇਹ ਤੇ ਗੱਲ ਹੈ। ਸਹੀ ਆ। ਭਾਜੀ ਫਿਰ ਰਹੋਗੇ ਨਾ ਅੱਜ ਰਾਤ?
ਨਹੀਂ ਨਹੀਂ, ਰਾਤ ਨਹੀਂ ਰਹਿਣਾ ਮੈਂ ਚੱਲ ਜਾਣਾ।
ਤੇ ਲੈ ਉਹ ਭਾਜੀ ਮੁੜ ਕੇ ਮੇਰੇ ਕੋਲ ਨਹੀਂ ਉਹ ਪਿੰਦਰ, ਭੈਣ ਕੋਲ ਗੱਲਾਂ ਮੇਰੇ ਕੋਲ ਨਹੀਂ ਸੁਣੀਆਂ ਜਾਣੀਆਂ, ਉਹਨੇ ਫੋਨ ਲਾ ਕੇ ਤੇ ਮੁੜ ਕੇ ਮੈਨੂੰ ਕਹਿਣ ਡਿਆ ਆਪਣਾ ਵੀ ਤੁਸੀਂ ਜਾ ਕੇ ਘੱਲਤਾ।
ਉਹ ਨਹੀਂ ਕਹਿੰਦੀ ਕੁਛ ਵੀ।
ਉਹ ਨਹੀਂ ਨਹੀਂ ਭਾਈਆ, ਏਦਾਂ ਨਹੀਂ ਗੱਲ ਬਣਨੀ। ਜਾਂ ਤੇ ਰਾਤ ਰਹੋ ਤੇ ਜਾਂ ਫਿਰ ਪੈਗ ਨਾ ਲਾਇਓ,
ਬਿਲਕੁਲ
ਉਹ ਤੁਸੀਂ ਗੱਲਾਂ 'ਚ ਹੀ ਕੜਾਹ ਕਰੀ ਜਾਣਾ ਮੈਨੂੰ ਲੱਗਦਾ ਆ।
ਹਨਾ? ਉਹ ਨਹੀਂ ਨਹੀਂ, ਐਵੇਂ ਥੋੜਾ
ਭਾਜੀ
ਲਵਾਉਣਾ ਆ ਤੇ ਬੰਦਾ ਕਿਸੇ ਪਾਸੇ ਤੁਰਦਾ, ਤੁਸੀਂ ਬੈਠੇ ਹੀ ਗੱਲਾਂ ਕਰੀ ਜਾਂਦੇ ਜੋ।
ਤੁਸੀਂ ਏਦਾਂ ਕਰੋ, ਆਪਾਂ ਟਾਈਮ ਨਾ ਭੰਨੀਏ, ਬੂਟ ਬਾਟ ਲਾਓ ਤੇ ਚੱਪਲਾਂ ਪਾਓ ਆਪਣਾ ਪਿੰਦਰ, ਚੱਪਲਾਂ ਦਿਓ।
ਚੱਲੀਏ ਫਿਰ, ਹਨਾ? ਤੂੰ ਏਦਾਂ ਕਰ ਹਾਂ, ਗੱਡੀ ਕੱਢ ਹਾਂ ਭਾਈ ਵਾਲੀ ਬਾਹਰ, ਚਾਬੀ ਵਿੱਚ ਹੀ ਨਾ ਵੇ।
ਹਾਂ ਅੱਛਾ, ਚਾਬੀ ਦਿਓ ਫਿਰ ਭਾਜੀ।
ਚਾਬੀ ਵਿੱਚੇ ਲੱਗੀ ਆ, ਕੀ ਗੱਲ ਆ ਫਿਰ?
ਠੀਕ ਹੈ, ਠੀਕ ਹੈ।
ਉਹ ਕੋਈ ਗੱਲ ਨੀ, ਮੈਂ ਵੇਖ ਲਈ ਸੀ, ਵਿੱਚ ਹੀ ਲੱਗੀ ਸੀ ਚਾਬੀ। ਚਲੋ ਫਿਰ ਆ ਜਾਓ, ਚੱਲੀਏ।
ਦੀਦੀ, ਲਸਣ ਮੈਂ ਲੈ ਆਂਦਾ ਵਾ, ਦੱਸੋ ਕਾਹਦੀ ਸਬਜ਼ੀ ਬਣਾਉਣੀ ਆ?
ਗਾਜਰਾਂ ਵੀ ਘਰ ਹੈਗੀਆਂ, ਗੋਭੀ ਵੀ ਹੈਗੀ ਆ, ਉਹ ਬਣਾ ਲਾ।
ਤੇ ਭਾਜੀ ਫੇਰ ਗੱਲਾਂ ਨਾ ਕਰਨਗੇ? ਪਨੀਰ ਦੀ ਸਬਜ਼ੀ ਬਣਾ ਲੈਨੇ ਆ, ਉਹਨਾਂ ਨੇ ਫੇਰ ਕਹਿਣਾ ਵਾ ਵੀ ਤੁਸੀਂ ਮੈਨੂੰ ਗਾਜਰਾਂ ਤੇ ਗੋਭੀ ਖਵਾ ਛੱਡੀ ਏ।
ਨਹੀਂ, ਤੈਨੂੰ ਪਤਾ ਤਾਂ ਸਹੀ ਆ, ਹੁਣ ਉਹ ਚਲ ਗਿਆ ਉੱਥੇ, ਉਹਨੇ ਉੱਥੋਂ ਹੀ ਹੋਟਲ 'ਚ ਜੋ ਮਰਜ਼ੀ ਖਾ ਆਉਣਾ ਤੇ ਜਦੋਂ ਉਹਨੇ ਆਉਣਾ ਨਾ, ਉਹਨੂੰ ਭਾਵੇਂ ਤੂੰ ਸਬਜ਼ੀ ਜਿਹੜੀ ਮਰਜ਼ੀ ਦੇ ਦੀਂ, ਉਹਨੂੰ ਨਹੀਂ ਪਤਾ ਲੱਗਣਾ ਹੈਗਾ ਵੀ ਇਹ ਕਾਹਦੀ ਸਬਜ਼ੀ ਆ। ਆਲੂਆਂ ਦੀ ਵੀ ਸਬਜ਼ੀ ਪਈ ਆ ਦੁਪਹਿਰਾਂ ਵਾਲੀ, ਤੇ ਉਹੀ ਵਿੱਚ ਚਲਾ ਦੀਂ, ਉਹਨਾਂ ਨੇ ਪੀਤੀ 'ਚ ਇਹੋ ਹੀ ਕਹਿਣਾ ਵਾ, ਹਾ ਹਾ ਹਾ, ਬੜੀ ਸਵਾਦ।
ਚਲੋ ਫਿਰ ਲਸਣ ਛਿੱਲਣਾ ਫਿਰ ਮੈਂ?
ਆਹ ਚੱਲ ਛਿੱਲ ਲਾ, ਛਿੱਲਿਆ ਚੰਗਾ ਹੁੰਦਾ ਵਾ। ਤੇ ਮੈਂ ਵੀ ਲਾਗੇ ਚੱਲ ਤੇਰੇ ਨਾਲ ਸਬਜ਼ੀ ਸੁਬਜ਼ੀ ਕਟਾ ਦੇਣੀ ਆ।
ਹਾਂਜੀ, ਫਿਰ ਗਾਜਰਾਂ ਹੀ ਚੀਰ ਲੈਨੇ ਆ।
ਠੀਕ ਆ। ਤੇ ਕਰਦ ਕਿੱਥੇ ਆ ਭਲਾ?
ਧੋਤੀ ਦੀਦੀ, ਉੱਥੇ ਹੋਣੀ ਆ।
ਦੱਸੋ ਫਿਰ ਕਿਹੜਾ ਭੜਕਾ ਦਈਏ?
ਉਹ ਕਾਲਾ ਜਿਹਾ, ਉਹ ਵਧੀਆ ਲੱਗਣ ਡਿਆ ਮੈਨੂੰ ਤੇ, ਨਿੱਗਰ ਜਿਹਾ।
ਉਹ ਨਾ ਨਾ ਭਾਜੀ, ਉਹਦੇ ਵੱਲ ਨਾ ਵੇਖੋ ਹੈਗਾ।
ਕਿਉਂ, ਉਹਨੂੰ ਕੀ ਹੋ ਗਿਆ?
ਉਹ ਫੇਰ ਯਾਰ।
ਨਹੀਂ ਨਹੀਂ, ਉਹ ਨਹੀਂ, ਉਹ ਚੜਾਉਣਾ ਕਿੱਥੇ ਆ?
ਉਹ ਤੁਸੀਂ
ਚੜਾਉਣਾ ਨਹੀਂ।
ਉਹ ਵਾਲਾ ਵੇਖ ਲਓ, ਨਹੀਂ ਤੇ ਵਧੀਆ ਵਾਲਾ।
ਆਹ ਵੇਖੋ, ਆਹ ਲਾਲ ਕਿੱਡਾ ਵਧੀਆ।
ਉਹ ਇਹ ਤੇ ਦਾਣਾ 'ਚ ਹੀ ਰਹਿ ਜਾਣਾ ਆ।
ਉਹ ਨਹੀਂ, ਵੇਖੋ, ਘੱਟੋ ਘੱਟ ਕੋਈ 2-3 ਕਿਲੋ ਮੀਟ ਆ ਉਹ 'ਚ।
ਪੂਰਾ ਨਿੱਗਰ ਆ ਭਾਜੀ, ਬਥੇਰਾ ਇਹਨਾਂ ਨੂੰ ਦਾਣਾ ਪਾਣੀ ਪਾਈਦਾ ਵਾ, ਐਵੇਂ ਥੋੜਾ ਵਾ। ਤੁਹਾਨੂੰ ਪਤਾ ਹੁੰਦਾ ਸਾਡੇ ਭਾਈਏ ਨੇ ਚੱਕਰ ਮਾਰਨਾ ਵਾ।
ਮੈਨੂੰ ਪਤਾ, ਨਿਗਾਹ ਜਾਤੇ ਆ।
ਵੇਖ ਲਓ, ਜਿਹੜਾ ਕਰਨਾ ਫਿਰ ਕਰੋ।
ਚਲੋ ਫਿਰ।
ਪਿੰਦਰ, ਏਦਾਂ ਕਰ, ਤੇ ਮੁੜ ਕੇ ਫੇਰ ਕਦੇ ਕਾਬੂ ਵੀ ਨਹੀਂ ਹੁੰਦੇ ਹੈਗੇ, ਗੇਟ ਬੰਦ ਆ ਕੁਦਰਤੀ। ਅੱਛਾ। ਤੇ ਤੂੰ ਏਦਾਂ ਕਰ, ਤਿੰਨ ਜਣੇ ਹੈ ਤਾਂ ਫੜ ਲਈਏ। ਭਾਈ ਫੜਦਾ ਇੱਕ ਪਾਸੇ, ਤੂੰ ਖਲੋ ਤੇ ਇੱਕ ਪਾਸੇ ਮੈਂ ਖਲੋਨਾ ਵਾ। ਤੇ ਭਾਜੀ ਆਪੇ ਫੜ ਲੈਂਦੇ ਜੇ ਇਹਨਾਂ ਦੇ ਜਿਹੜਾ ਪਸੰਦ ਆ।
ਉਹ ਮੈਂ ਲਿਆਉਣਾ ਘੇਰ ਕੇ ਉਹਨੂੰ।
ਆ ਲਿਆ ਉਹਨੂੰ ਯਾਰ ਇੱਧਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਸ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਣਗੇ। ਤੇ ਆਹ ਵਾਲੀ ਸਟੋਰੀ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਆਸ ਕਰਦੇ ਹਾਂ ਕਿ ਸਾਰੇ ਜਣਿਆਂ ਨੂੰ ਪਸੰਦ ਆਈ ਹੋਵੇਗੀ। ਤੇ ਜੇ ਵਧੀਆ ਲੱਗੀ ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।